ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਇੱਕ ਵਾਰ ਫਿਰ ਉਹੀ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ। ਅੱਜ ਜਿਹੜੀ ਮੈਂ ਗੱਲ ਕਰਨੀ ਹੈ ਉਹ ਬਹੁਤ ਕਮਾਲ ਦੀ ਹੈ। ਇੱਕ ਬੱਚੇ ਦੀ ਇਨੋਸੈਂਸ ਨੇ ਇੱਕ ਘਰ ਨੂੰ ਕਿਵੇਂ ਬਚਾਇਆ ਇਹ ਹੈ। ਯਾਨੀ ਘਰ ਟੁੱਟ ਰਿਹਾ ਹੈ, ਪਤੀ ਪਤਨੀ ਤਲਾਕ ਲੈ ਰਹੇ ਨੇ ਤੇ ਜਦੋਂ ਬੱਚਾ ਕਹਿੰਦਾ ਜੱਜ ਅੰਕਲ ਜੇ ਇਹ ਤਲਾਕ ਲੈ ਰਹੇ ਨੇ ਤਾਂ ਮੈਨੂੰ ਵੀ ਤਲਾਕ ਦੇ ਦਿਓ। ਇਹ ਕਹਾਣੀ ਕੀ ਹੈ ਸਾਰੀ, ਇਹ ਸੁਣਦੇ ਆ, ਬਹੁਤ ਇੰਟਰਸਟਿੰਗ ਹੈ। ਔਰ ਸੱਚਮੁੱਚ ਹੀ ਬਹੁਤ ਵਾਰ ਜਿਹੜੀ ਮਾਸੂਮੀਅਤ ਹੈ ਬੱਚੇ ਦੀ, ਜਦ ਦਿਲ ਚੋਂ ਨਿਕਲੀ ਗੱਲ ਹੈ ਬੱਚੇ ਦੀ, ਉਹ ਕਿੰਨਾ ਅਸਰ ਕਰਦੀ ਹੈ ਲੋਕਾਂ ਤੇ ਵੀ, ਦੇਖਣ ਵਾਲਿਆਂ ਤੇ ਵੀ, ਤੇ ਮਾਂ ਪਿਓ ਤੇ ਤਾਂ ਕਰਨੀ ਹੈ। ਅਸਲ ਦੇ ਵਿੱਚ ਗੱਲ ਕੀ ਹੋਈ, ਦਿੱਲੀ ਦੀ ਕੜਕੜਡੂਮਾ ਕੋਰਟ ਇੱਕ ਕੇਸ ਉੱਥੇ ਚੱਲ ਰਿਹਾ। ਕੇਸ ਤਾਂ ਨੌਂ ਸਾਲ ਤੋਂ ਚੱਲ ਰਿਹਾ ਮੁਕੱਦਮਾ, ਨੌਂ ਸਾਲ ਤੋਂ। ਇੱਕੀ ਜਨਵਰੀ ਨੂੰ, ਇੱਕੀ ਜਨਵਰੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਵਿਆਹ ਹੋਇਆ। ਇੱਕ ਆਦਮੀ ਤੀਵੀਂ ਦੋਨੇ ਠੀਕ ਰਹਿ ਰਹੇ ਸੀ ਔਰ ਅੱਠ ਜਨਵਰੀ ਦੋ ਹਜ਼ਾਰ ਤੇਰਾਂ ਨੂੰ ਉਹਨਾਂ ਦੇ ਮੁੰਡਾ ਵੀ ਹੋ ਗਿਆ। ਯਾਨੀ ਪਰਿਵਾਰ ਵਧੀਆ ਸੀ। ਵਿਆਹ ਦੇ ਦੋ ਸਾਲ ਦੇ ਅੰਦਰ ਅੰਦਰ ਜਿਹੜੇ ਬੱਚੇ ਚਾਹੁੰਦੇ ਨੇ ਰੱਬ ਨੇ ਮੁੰਡਾ ਦੇਤਾ ਪਰਿਵਾਰ ਨੂੰ। ਪਰ ਇਸ ਦੇ ਬਾਵਜੂਦ ਪਤੀ ਪਤਨੀ ਆਪਸ 'ਚ ਉਹਨਾਂ ਦੀ ਬਣਨੋਂ ਹਟ ਗਈ, ਲੜਾਈ ਝਗੜਾ ਕਲੇਸ਼ ਸ਼ੁਰੂ ਹੋ ਗਿਆ। ਇਹ ਬਾਅਦ ਦੀ ਗੱਲ ਹੈ ਕਿ ਪਤਨੀ ਨੇ ਕਹਤਾ ਜੀ ਮੈਂ ਤੋਂ ਦਾਜ ਮੰਗਦਾ ਜੀ, ਕੁੱਟਮਾਰ ਕਰਦਾ, ਇਹ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ। ਯਾਨੀ ਬੱਚਾ ਹੋ ਗਿਆ, ਵਧੀਆ ਰਹਿ ਰਹੇ ਸੀ ਤੇ ਪਰ ਜਦੋਂ ਲੜਾਈ ਝਗੜਾ ਸ਼ੁਰੂ ਹੋ ਗਿਆ ਤਾਂ ਇੰਨਾ ਕੁ ਵਧਿਆ ਕਿ ਕੇਸ ਕੋਰਟ ਦੇ ਵਿੱਚ ਚਲਿਆ ਗਿਆ। ਯਾਨੀ ਇਹ ਹਾਲ ਇਹ ਹੈ ਕਿ ਤੇਰਾਂ ਦੇ ਵਿੱਚ ਬੱਚਾ ਹੁੰਦਾ ਹੈ ਔਰ ਕਿਆ ਵੀਹ ਮਾਰਚ ਪੰਦਰਾਂ ਚ ਕੇਸ ਕਰਤਾ ਉਹਨਾਂ ਨੇ ਇੱਕ ਦੂਜੇ ਤੇ। ਮਤਲਬ ਕੁੜੀ ਨੇ ਕਿਹਾ ਕਿ ਮੈਨੂੰ ਤੁਸੀਂ ਗੁਜ਼ਾਰਾ ਭੱਤਾ ਦਿਓ ਤੇ ਡੌਰੀ ਦਾ ਕੇਸ ਕਰਤਾ, ਲੜਾਈ ਝਗੜਾ ਕੁੱਟ ਮਾਰ ਦਾ। ਜਿੰਨੇ ਵੀ ਸਾਡੇ ਦੇਸ਼ ਦੇ ਵਿੱਚ ਨਾ ਇਸ ਤਰ੍ਹਾਂ ਦੇ ਕਦੇ ਮਿਸਯੂਜ਼ ਵੀ ਹੁੰਦੇ ਨੇ। ਦਾਜ ਤਾਂ ਹਥਿਆਰ ਹੀ ਹੈ ਕਿਸਮ ਦਾ ਨਾ, ਜਦੋਂ ਇਕੱਠੇ ਰਹਿਣੇ ਹੋ ਸਭ ਕੁਝ ਠੀਕ ਹੈ, ਨਹੀਂ ਫਿਰ ਇਸ ਤਰ੍ਹਾਂ ਹੋ ਜਾਂਦਾ ਹੈ। ਤੋ ਫਿਰ ਤਲਾਕ ਦੀ ਅਰਜੀ ਸ਼ੁਰੂਆਤ ਤਾਂ ਵੀ ਹੁੰਦੀ ਹੁੰਦੀ ਹੈ, ਫਿਰ ਤਲਾਕ ਦੀ ਅਰਜੀ ਪਾਤੀ। ਜਾਣੀ ਦੋਨਾਂ ਦੇ ਇਹ ਤਲਾਕ ਸਾਡੇ ਦੇਸ਼ 'ਚ ਇੰਨਾ ਸੌਖਾ ਤਾਂ ਹੁੰਦਾ ਨਹੀਂ, ਉੱਥੇ ਵੀ ਲੜਾਈ ਝਗੜਾ ਚੱਲਦਾ ਰਿਹਾ। ਮਗਰ ਇਹ ਪੰਦਰਾਂ ਤੋਂ ਲੈ ਕੇ ਤੁਸੀਂ ਦੇਖੋ ਅਹ ਤਲਾਕ ਜਿਹੜਾ ਇਹ ਇਕੱਤੀ ਜਨਵਰੀ ਚੌਵੀ ਤੱਕ ਇਹ ਕੇਸ ਚੱਲਦਾ ਰਿਹਾ, ਯਾਨੀ ਕਲ- ਤਲਾਕ ਹੋਣ ਦੀ ਆਖਰੀ ਸਮਝੋ ਜਿਹੜੀ, ਉਸ ਤੋਂ ਬਾਅਦ ਤਲਾਕ ਹੀ ਹੋਣਾ ਸੀ, ਇਕੱਤੀ ਜਨਵਰੀ ਨੂੰ ਇਹ ਤਰੀਕ ਚੱਲ ਰਹੀ ਹੈ। ਤੇ ਫਿਰ ਉਹ ਜੱਜ ਜਿਹੜਾ ਇਹਨਾਂ ਦੀ ਵਿਚ- ਵਿਚੋਲਾ ਸੀ ਜਾਂ ਸਮਝੌਤਾ ਵੀ ਕਰਾਉਂਦੇ ਨੇ ਨਾ ਕਈ ਵਾਰੀ, ਕੋਸ਼ਿਸ਼ ਕਰਦੇ ਨੇ ਦੋਨੇ ਧਿਰਾਂ ਦੇ, ਉਹਨੇ ਆਖਰੀ ਹਮਲਾ ਮਾਰਿਆ, ਕਹਿੰਦਾ ਦੱਸੋ, ਤੁਹਾਨੂੰ ਆਖਰੀ ਵਾਰ ਪੁੱਛ ਰਹੇ ਹਾਂ ਕਿ ਤੁਸੀਂ ਇਕੱਠੇ ਰਹਿਣਾ ਚਾਹੁੰਦੇ ਹੋ ਕਿ ਨਹੀਂ ਇਕੱਠੇ ਰਹਿਣਾ ਚਾਹੁੰਦੇ, ਕਿ ਤੁਹਾਨੂੰ ਅਲੱਗ ਕਰਨਾ ਹੀ ਹੈ, ਤਲਾਕ ਹੀ ਲੈਣਾ, ਅਲੱਗ ਰਹਿਣਾ ਹੈ। ਬੱਚਾ ਕੋਲੇ ਖੜਾ, ਮਾਂ ਨਾਲ ਆਇਆ ਹੋਇਆ ਬੱਚਾ ਗਿਆਰਾਂ ਸਾਲ ਦਾ, ਤੇ ਉਹਨਾਂ ਦੋਨਾਂ ਨੇ ਹੀ ਕਹਿਤਾ, ਕਦੇ ਨਹੀਂ, ਹੁਣ ਇੰਨੀ ਟਾਈਮ ਹੋ ਗਿਆ, ਅਸੀਂ ਇਕੱਠੇ ਨਹੀਂ ਰਹਿਣਾ, ਅਸੀਂ ਤਾਂ ਦੋਨਾਂ ਨੇ ਅਲੱਗ ਹੋਣ ਦਾ ਫੈਸਲਾ ਕਰ ਲਿਆ। ਮਤਲਬ ਕਿ ਉਹਨਾਂ ਨੇ ਇਕੱਠੇ ਰਹਿਣ ਤੋਂ ਜਵਾਬ ਦਿੱਤਾ। ਹੁਣ ਬੱਚਾ ਇਹ ਗਿਆਰਾਂ ਸਾਲ ਦਾ ਹੈ, ਸਮਝ ਰਿਹਾ ਹੈ, ਰੋਣ ਲੱਗ ਗਿਆ। ਜੱਜ ਦੇਖ ਰਿਹਾ ਬੱਚੇ ਵੱਲ, ਬੱਚਾ ਰੋਣ ਲੱਗਿਆ। ਜੱਜ ਬੱਚੇ ਨੂੰ ਪੁੱਛਦਾ ਹੈ, ਬੇਟਾ ਤੁਸੀਂ ਦੱਸੋ, ਤੁਸੀਂ ਕਿਹਦੇ ਨਾਲ ਰਹਿਣਾ ਹੈ? ਬੱਚਾ ਕਹਿੰਦਾ ਮੈਂ ਤਾਂ ਮੰਮੀ ਪਾਪਾ ਨਾਲ ਰਹਿਣਾ ਹੈ। ਮੈਂ ਤਾਂ ਦੋਨਾਂ ਨਾਲ ਰਹਿਣਾ ਹੈ। ਜੱਜ ਕਹਿੰਦਾ ਨਹੀਂ, ਤੇਰੇ ਮੰਮੀ ਪਾਪਾ ਇਕੱਠੇ ਨਹੀਂ ਰਹਿਣਾ ਚਾਹੁੰਦੇ। ਉਹ ਕਹਿੰਦਾ ਕਿਉਂ ਨਹੀਂ ਇਕੱਠੇ ਰਹਿਣਾ ਚਾਹੁੰਦੇ? ਉਹ ਕਹਿੰਦੇ ਇਹ ਇਹਨਾਂ ਦਾ ਆਪਦਾ ਮਸਲਾ ਹੈ, ਲੜਾਈ ਝਗੜਾ ਰਹਿੰਦਾ ਹੈ ਤੇ ਇਹ ਤਲਾਕ ਲੈ ਰਹੇ ਨੇ। ਹੁਣ ਬੱਚੇ ਨੂੰ ਪਤਾ ਜਾਂ ਨਹੀਂ ਪਤਾ, ਬੱਚਾ ਕਹਿੰਦਾ ਓਕੇ ਜੱਜ ਅੰਕਲ, ਮੈਨੂੰ ਵੀ ਤਲਾਕ ਦੇ ਦਿਓ। ਜੇ ਕਹਿੰਦਾ ਇਹ ਦੋਨੇ ਨਹੀਂ ਇਕੱਠੇ ਰਹਿਣਾ ਚਾਹੁੰਦੇ, ਇੱਕ ਦੂਜੇ ਤੋਂ ਤਲਾਕ ਰਹੇ ਨੇ, ਮੈਂ ਇਹਨਾਂ ਦੋਨਾਂ ਤੋਂ ਤਲਾਕ ਲੈ ਰਿਹਾ, ਮੈਨੂੰ ਕਿਤੇ ਹੋਰ ਭੇਜ ਦਿਓ, ਮੈਂ ਇਹਨਾਂ ਜਾਂ ਇਕੱਠਾ ਰਹੂੰਗਾ, ਇਹਨਾਂ ਨਾਲ ਰਹੂੰਗਾ, ਮੈਂ ਇੱਕ ਨਾਲ ਨਹੀਂ ਰਹਿਣਾ, ਜਾਂ ਮੈਨੂੰ ਮੈਨੂੰ ਵੀ ਤਲਾਕ ਦਵਾ ਦਿਓ। ਹੁਣ ਬੱਚੇ ਦੀ ਇਹ ਜਿਹੜੀ ਤਲਾਕ ਵਾਲੀ ਮਾਸੂਮੀਅਤ ਸੀ, ਇਹਦਾ ਬਹੁਤ ਅਸਰ ਹੋਇਆ। ਮਾਂ ਵੀ ਰੋਣ ਲੱਗ ਗਈ, ਪਿਓ ਵੀ ਭਾਵੁਕ ਹੋ ਗਿਆ। ਫਿਰ ਫੈਸਲਾ ਹੋਇਆ ਵੀ ਤੁਸੀਂ ਗੱਲਬਾਤ ਕਰ ਲਓ ਅੱਧਾ ਘੰਟਾ। ਫਿਰ ਉਹ ਇਕੱਲਾ ਮਿਲੇ। ਇਕੱਲਾ ਮਿਲਣ ਤੋਂ ਬਾਅਦ ਜਦੋਂ ਉਹ ਵਾਪਸ ਆਉਂਦੇ ਨੇ ਤੇ ਫਿਰ ਉਹ ਆਪਣਾ ਫੈਸਲਾ ਸੁਣਾਉਂਦੇ ਨੇ, ਕਹਿੰਦੇ ਜੀ ਅਸੀਂ ਇਕੱਠੇ ਰਹਾਂਗੇ। ਮਤਲਬ ਕਿ ਬੱਚੇ ਦੀ ਇਹ ਗੱਲ ਨੇ ਕਿ ਮੈਨੂੰ ਵੀ ਤਲਾਕ ਦੇ ਦਿਓ ਜੇ ਇਕੱਠੇ ਰਹਿਣਾ ਚਾਹੁੰਦੇ, ਮਾਂ ਪਿਓ ਨੂੰ ਇਕੱਠੇ ਕਰਤਾ। ਤੇ ਉਹਨਾਂ ਨੇ ਫਿਰ ਜਿਹੜੇ ਵੀਹ ਮਾਰਚ ਦੋ ਹਜ਼ਾਰ ਪੰਦਰਾਂ ਤੋਂ ਅਲੱਗ ਰਹਿ ਰਹੇ ਸੀ, ਉਹਨਾਂ ਨੇ ਇੱਕ ਫਰਵਰੀ, ਇਹ ਇਕੱਤੀ ਜਨਵਰੀ ਨੂੰ ਕੇਸ ਸੁਣਾਈ, ਇੱਕ ਫਰਵਰੀ ਨੂੰ ਨਵੇਂ ਸਿਰੇ ਤੋਂ ਆਪਣੀ ਜ਼ਿੰਦਗੀ ਸ਼ੁਰੂ ਕੀਤੀ ਔਰ ਬੱਚਾ ਉਹਨਾਂ ਦੇ ਨਾਲ। ਤੇ ਆਪਾਂ ਹੁਣ ਆਸ ਕਰੀਏ ਕਿ ਇਹ ਪਰਿਵਾਰ ਸਹੀ ਜਿਹੜਾ ਜ਼ਿੰਦਗੀ ਜੀਵੇ, ਪਿਆਰ ਨਾਲ ਰਹੇ। ਲੇਕਿਨ ਇੱਕ ਗੱਲ ਬੜੀ ਸਪਸ਼ਟ ਹੋ ਗਈ ਕਿ ਜਿਹੜੇ ਬੰਦੇ ਤਲਾਕ ਤਲਾਕ ਕਰਦੇ ਨੇ ਤੇ ਜਿਨ੍ਹਾਂ ਦੇ ਬੱਚੇ ਨੇ, ਉਹ ਬੱਚਿਆਂ ਦਾ ਜ਼ਰੂਰ ਖਿਆਲ ਰੱਖਣ।
ਤੁਹਾਡੀ ਹਉਮੈ, ਤੁਹਾਡੀ ਲੜਾਈ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਦੀ। ਹਰ ਬੱਚਾ ਇੰਨਾ ਲੱਕੀ ਨਹੀਂ ਹੁੰਦਾ ਜਿੰਨਾ ਇਹ ਸੀ। ਇਹਨੇ ਵੀ ਵੈਸੇ ਤਾਂ ਬਹੁਤ ਵੱਡਾ ਸਟੈਪ ਲਿਆ, ਭਾਵੇਂ ਮਾਸੂਮੀਅਤ 'ਚ ਕਿਹਾ ਕਿ ਮੈਨੂੰ ਵੀ ਤਲਾਕ ਦੇ ਦਿਓ, ਲੇਕਿਨ ਸਟੈਪ ਬਹੁਤ ਵੱਡਾ ਸੀ, ਮੈਂ ਦੋਨਾਂ ਨਾਲ ਰਹੂੰ ਜਾਂ ਦੋਨਾਂ ਤੋਂ ਬਿਨਾਂ ਰਹੂੰ। ਤੇ ਇਹਨੇ ਇਸ ਗੱਲ ਨੂੰ ਜਿਹੜਾ ਹੈ ਉਹਨਾਂ ਦਾ ਦਿਲ ਇਹਦੇ ਨਾਲ ਬਲੁੰਦਰਿਆ ਗਿਆ ਔਰ ਉਹਨਾਂ ਨੇ ਫੈਸਲਾ ਕਰ ਲਿਆ ਇਕੱਠੇ ਰਹਿਣ ਦਾ। ਤੇ ਹੁਣ ਘੱਟੋ ਘੱਟ ਉਹ ਲੋਕ ਜ਼ਰੂਰ ਸੋਚਣ ਜਿਹੜੇ ਤਲਾਕ ਦੇ ਵਿੱਚ ਸੋਚ ਰਹੇ ਨੇ ਕਿ ਤਲਾਕ ਲੈਣਾ ਹੈ, ਤੇ ਉਹਨਾਂ ਦੇ ਬੱਚੇ ਨੇ, ਤਲਾਕ ਲੈਣ ਤੋਂ ਪਹਿਲਾਂ ਬੱਚਿਆਂ ਵੱਲ ਜ਼ਰੂਰ ਦੇਖੋ, ਨਹੀਂ ਬੱਚੇ ਤੁਹਾਡੇ ਤੋਂ ਤਲਾਕ ਲੈ ਲੈਣਗੇ, ਫਿਰ ਦੇਖੋਗੇ ਆਲਾ ਦੁਆਲਾ। ਇਹ ਜਿਹੜਾ ਹੈ ਅੱਜ ਦੀ ਵੀਡੀਓ ਇਹੀ ਸਾਨੂੰ ਸਬਕ ਦਿੰਦੀ ਹੈ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।